ਦੋ ਖੱਤਰ ਹਾਣੰ, ਦੋ ਖੱਤਰ ਖੰਡੰ, ਦੋ ਖੱਗ ਪਾਣੰ, ਦੋ ਛੇਤਰ ਮੰਡੰ, ਦੋ ਚਿੱਤਰ ਜੋਤੀ, ਦੋ ਚਾਰ ਵਿਚਾਰੰ, ਦੋ ਮੰਡਲਾਕਾਰ ਖੰਡਾ ਅੰਬਾ ਅਵਾਰੰ, ਦੋ ਖੱਗ ਖੂਨੀ, ਦੋ ਖੱਤਰ ਹਾਣੰ, ਦੋ ਖੱਤਰ ਖੇਤਾ, ਦੋ ਛਤਰ ਪਾਣੰ, ਦੋ ਵੀਰ ਬਿਬ ਆਸਤ ਧਾਰੇ ਨਿਹਾਰੇ।
ਆਸਤਰ, ਆਸਤਰ ਕਰ ਲਿਓ ਜੀ, ਤੱਤੇ ਪੈਰ ਚ ਰਾਰਾ।
ਦੋ ਵੀਰ ਬਿਬ ਅਸਤਰ ਧਾਰੇ ਨਿਹਾਰੇ, ਰਹੇ ਬਿਉਮ ਮੈਂ ਭੂਪ ਗੌਨੈ ਹਕਾਰੇ। ਹਕਾ ਹੱਕ ਲਾਗੀ ਧਨੰ ਧਨ ਜੰਪਿਓ, ਚਕਿਓ ਜਛ ਰਾਜੰ ਪ੍ਰਿਥੀ ਲੋਕ ਕੰਪਿਓ। ਹਨਿਓ ਰਾਜ ਦਰਜੋਧਨੰ ਜੁਧ ਭੂਮੰ, ਭਜੇ ਸਭੈ ਜੋਧਾ ਚਲੀ ਧਾਮ ਧੂਮੰ। ਕਰਿਓ ਰਾਜ ਨਿਹਕੰਟਕੰ, ਕਰਿਓ ਰਾਜ ਨਿਹਕੰਟਕੰ ਕੌਰ ਪਾਲੰ। ਪੁਨਰ ਜਾਏ ਕੈ ਮੰਝ ਸਿੱਜੈ ਹਿਵਾਲੰ। ਤਹਾਂ ਏਕ ਗੰਧਰਬ ਸਿਉ ਜੁਧ ਮਚਿਓ, ਤਹਾਂ ਭੂਰ ਪਾਲੰ ਧੂਰਾ ਰੰਗ ਰਚਿਓ। ਤਹਾਂ ਸੱਤਰ ਕੇ ਭੀਮ ਹਸਤੀ ਚਲਾਏ, ਫਿਰੈ ਮਦ ਗੈਣੰ ਅਜੋ ਲਉ ਨ ਆਏ। ਸੁਨੈ ਬੈਨ ਕੋ ਭੂਪ ਇਉ ਐਠ ਨਾਕੰ, ਕਰਿਓ ਹਾਸ ਮੰਦੈ ਬੁਲਿਓ ਐਮ ਬਾਕੰ। ਰਹਿਓ ਨਾਕ ਮੈਂ ਕੁਸ਼ਟ ਛਤਰੀ ਸਵਾਨੰ, ਭਈ ਤਉ ਨਹੀਂ ਰੋਗ ਤੇ।
ਛਤਰੀ ਸਵਾਨੰ ਨਹੀਂ ਕਹਿਣਾ, ਛਤਰੀ ਕੁੱਤਾ ਨਹੀਂ, ਛਤਰੀ ਸਵਾਨੰ।
ਅੱਛਾ, ਇੱਥੇ ਸਵਾਨੰ।
ਹਾਂ, ਛਤਰੀ ਸਵਾਨੰ ਨਹੀਂ ਕਹਿਣਾ, ਨਾ ਕਿ ਕੁੱਤੇ ਨੂੰ ਕਹਿੰਦੇ ਆ। ਛਤਰੀ ਸਵਾਨੰ, ਛਤਰੀਆਂ ਦਾ ਈਸ਼ਰ ਜੋ ਰਾਜਾ।
ਰਹਿਓ ਨਾਕ ਮੈਂ ਕੁਸ਼ਟ ਛਤਰੀ ਸਵਾਨੰ, ਭਈ ਤਉ ਨਹੀਂ ਰੋਗ ਤੇ ਭੂਪ ਹਾਨੰ। ਚੌਪਈ। ਇਮ 84 ਬਰਖ ਪ੍ਰਮਾਨੰ, ਸਪਤ ਮਾਹ 24 ਦਿਨਾਨੰ। ਰਾਜ ਕੀਓ ਜਨਮੇਜਾ ਰਾਜਾ, ਕਾਲ ਨਿਸ਼ਾਨ ਬਹੁਰ ਸਿਰ ਗਾਜਾ।
ਇਮ 84 ਬਰਖ ਪਰਮਾਨੰ,
ਸਪਤ ਮਹਾ 24 ਦਿਨਾਨੰ। ਰਾਜ ਕੀਓ ਜਨਮੇਜਾ ਰਾਜਾ, ਕਾਲ ਨਿਸ਼ਾਨ ਬਹੁਰ ਸਿਰ ਗਾਜਾ। ਇਤੀ ਜਨਮੇਜਾ ਸਮਾਪਤ ਭਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਸਾਹਿਬ ਜੀਓ। ਚੌਪਈ। ਅਸਮੇਧ ਅਰ ਅਸਮੇਧ ਹਾਰਾ, ਮਹਾਸੂਰ ਸਤਵਾਨ ਅਪਾਰਾ। ਮਹਾਬੀਰ ਬਰਿਆਰ ਧਨਖ ਧਰ, ਗਾਵਤ ਗੀਤ ਦੇਸ ਸਭ ਘਰ ਘਰ।
ਗਾਵਤ ਕੀਰਤ।
ਗਾਵਤ ਕੀਰਤ ਦੇਸ ਸਭ ਘਰ ਘਰ। ਮਹਾਬੀਰ ਅਰ ਮਹਾ ਧਨਖ ਧਰ, ਕਾਂਪਤ ਤੀਨ ਲੋਕ ਜਾ ਕੇ ਡਰ। ਬੜ ਮਹੀਪ ਅਰ ਅਖੰਡ ਪ੍ਰਤਾਪਾ, ਅਮਿਤ ਤੇਜ ਜਾਪਤ ਜਗ ਜਾਪਾ। ਅਜੈ ਸਿੰਘ ਉਤ ਸੂਰ ਮਹਾਨਾ, ਬੜ ਮਹੀਪ ਦਸ ਚਾਰ ਨਿਧਾਨਾ। ਅਨਬਿਕਾਰ ਅਨਤੋਲ ਅਤੁੱਲ ਬਲ, ਅਰ ਅਨੇਕ ਜੀਤੇ ਜਿਨ ਦਲ ਮਲ। ਜਿਨ ਜੀਤੇ ਸੰਗਰਾਮ ਅਨੇਕਾ, ਸ਼ਸਤਰ ਅਸਤਰ ਧਰ ਛਾਡ ਨਾ ਏਕਾ।
ਛਾੜਨ ਕੀਤਾ।
ਛਾੜ ਨਾ ਏਕਾ।
ਛਾੜ ਨਾ ਏਕਾ।
ਨੰਨਾ ਨਖੇਦੀ ਚਾ ਭਾਈ।
ਮਹਾਸੂਰ ਗੁਣਵਾਨ ਮਹਾਨਾ, ਮਾਨਤ ਲੋਕ ਸਗਲ ਜਿਹ ਆਨਾ। ਮਰਨ ਕਾਲ ਜਨਮੇਜੇ ਰਾਜਾ, ਮੰਤਰ ਕੀਓ ਮੰਤਰੀਨ ਸਮਾਜਾ। ਰਾਜ ਤਿਲਕ ਭੂਪਤ ਅਬਖੇਖਾ, ਨਿਰਖਤ ਭਏ ਨਿਰਪਤ ਕੀ ਰੇਖਾ। ਇਨ ਮਹਿ ਰਾਜ ਕਵਨ ਕਉ ਦੀਜੈ, ਕੌਣ ਨਿਰਪਤ ਸੁਤ ਕਉ ਨਿਰਪ ਕੀਜੈ।